ਔਰ ਹਰ ਸੰਗਤ ਜੀਓ, ਇਸ ਸਮੇਂ ਪਹਿਲੀ ਕਤਕ ਸ਼ਹਿਨਸ਼ਾਹੀ ਸੰਮਤ 1। ਸ਼ਹਿਨਸ਼ਾਹੀ ਸੰਮਤ ਕਦੋਂ ਲਾਗੂ ਹੋਇਆ? ਸ਼ਹਿਨਸ਼ਾਹੀ ਸੰਮਤ ਲਾਗੂ ਹੋਇਆ ਪਹਿਲੀ ਚੇਤ ਨੂੰ ਲਾਗੂ ਹੋਇਆ। ਪਹਿਲੀ ਚੇਤ ਦੇਸੀ ਮਹੀਨਿਆਂ ਦੇ ਹਿਸਾਬ ਦੇ ਨਾਲ ਆਪਾਂ ਕਹਿ ਦਿੰਦੇ ਹਾਂ। ਚੇਤ ਦੇ ਪਹਿਲੇ ਦਿਨ ਤੋਂ ਜਿਹੜਾ ਸਾਲ ਦੀ ਆਰੰਭਤਾ ਹੁੰਦੀ ਆ, ਔਰ ਪਹਿਲੀ ਚੇਤ ਵਾਲੇ ਦਿਨ ਨੂੰ ਜੋਤ ਸਰੂਪ ਹੋ ਕੇ ਸਰਗੁਣ ਤੋਂ ਨਿਰਗੁਣ ਰੂਪ ਵਟਾ ਕੇ ਜੋਤੀ ਜਾਮਾ ਰੂਪ ਧਾਰਨ ਕਰਕੇ ਜੇਠੂਵਾਲ ਆਪ ਹੀ ਮਹਾਰਾਜ ਸ਼ੇਰ ਸਿੰਘ ਜੋਤ ਸਰੂਪ ਹੋ ਕੇ ਕਣਕ ਪ੍ਰਵਾਸੀ ਡਰਦੇ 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 ਭਗਤ ਦਵਾਰੇ ਦੇ ਵਿੱਚ ਵੜੇ। ਪਰਮੇਸ਼ਰ ਸਾਰਿਆਂ ਨੂੰ ਭੈ ਦੇ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਆ। ਕੇਵਲ ਕਿਹਾ ਕਿ ਮੈਂ ਭਗਤਾਂ ਤੋਂ ਡਰਦਾ, ਪ੍ਰੇਮ ਕਰਕੇ, ਹੋਰ ਮੈਨੂੰ ਕੋਈ ਡਰ ਭੈ ਕਿਸੇ ਦਾ ਨਹੀਂ। ਔਰ ਆਪ ਹੀ ਵੜੇ ਔਰ ਆਪ ਹੀ ਜਿਹੜਾ ਹੈ ਹਰ ਸੰਗਤ ਜੀਓ ਸ਼ਹਿਨਸ਼ਾਹੀ ਸੰਮਤ ਲਾਗੂ ਕੀਤਾ ਜੋਤ ਸਰੂਪ ਹੋ ਕੇ। ਔਰ ਵਡਿਆਈ ਮਹਾਰਾਜ ਪੂਰਨ ਸਿੰਘ ਦੀ ਪੰਜ ਤੱਤ ਦੇਹ ਨੂੰ ਮਿਲੀ। ਕਦੋਂ ਮਿਲੀ? ਜਦੋਂ ਪਰਮੇਸ਼ਰ ਦੇਹ ਛੱਡ ਕੇ ਆਪਣੇ ਸੱਚੇ ਸਿੱਖ ਦੀ ਦੇਹ ਦੇ ਵਿੱਚ ਬੈਠੇ, ਉਦੋਂ ਵਡਿਆਈ ਮਿਲੀ। ਇਹ ਵਿਚਾਰਨਾ ਹੈ ਹਰ ਸੰਗਤ ਦੀ। ਸ਼ਹਿਨਸ਼ਾਹੀ ਸੰਮਤ ਲਾਗੂ ਕੀਤਾ, ਸ਼ਹਿਨਸ਼ਾਹ ਆਇਆ ਤੇ ਫਿਰ ਸ਼ਹਿਨਸ਼ਾਹੀ ਸੰਮਤ ਲਾਗੂ ਕੀਤਾ ਸ਼ਹਿਨਸ਼ਾਹ ਨੇ। ਸੋ ਸ਼ਹਿਨਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਸ਼ਹਿਨਸ਼ਾਹ ਨੇ, ਸੱਚੇ ਪਾਤਸ਼ਾਹ ਸ਼ਹਿਨਸ਼ਾਹ ਨੇ। ਔਰ ਸ਼ਹਿਨਸ਼ਾਹ ਆਇਆ ਔਰ ਉਹਨੇ ਸ਼ਹਿਨਸ਼ਾਹੀ ਸੰਮਤ ਆਪਣਾ ਫਿਰ ਸ਼ਹਿਨਸ਼ਾਹ ਨੇ ਲਾਗੂ ਕੀਤਾ। ਆਇਆ, ਸ਼ਹਿਨਸ਼ਾਹ ਦੀ ਆਮਦ ਹੋਈ ਔਰ ਫਿਰ ਹੀ ਸ਼ਹਿਨਸ਼ਾਹੀ ਸੰਮਤ ਲਾਗੂ ਹੋਇਆ। ਸੋ ਪਹਿਲੀ ਚੇਤ ਨੂੰ ਸ਼ਹਿਨਸ਼ਾਹੀ ਸੰਮਤ ਲਾਗੂ ਕੀਤਾ। ਹਰ ਸੰਗਤ ਜੀਓ, ਸ਼ਹਿਨਸ਼ਾਹੀ ਸੰਮਤ ਜਦ ਲਾਗੂ ਕੀਤਾ ਤੇ ਸੱਚੇ ਪਾਤਸ਼ਾਹ ਜੀ ਨੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਆਪਣੇ ਨਾਮ ਤੋਂ ਹੀ ਸ਼ੁਰੂ ਕੀਤਾ। ਆਪਣਾ ਨਾਮ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੱਚੇ ਪਾਤਸ਼ਾਹ ਜੀ ਨੇ ਇਸ ਆਪਣੀ ਜੈ ਤੋਂ, ਆਪਣੇ ਜੈਕਾਰੇ ਤੋਂ, ਆਪਣੇ ਨਾਂ ਤੋਂ ਹੀ ਸ਼ੁਰੂ ਕੀਤਾ, ਸ਼ੁਰੂਆਤ ਕੀਤੀ। ਲਿਖਤ ਹੋਈ ਫਿਰ ਸ਼ਹਿਨਸ਼ਾਹੀ ਸੰਮਤ ਦੀ, ਸਤਯੁਗ ਦੀ ਲਿਖਤ, ਕਲਯੁਗ ਦੀ ਲਿਖਤ, ਔਰ ਲਿਖਤ ਚੱਲਦੀ ਗਈ। ਵਿਹਾਰ ਸੱਚੇ ਪਾਤਸ਼ਾਹ ਜੀ ਨੇ ਭੁਗਤਾਇਆ। ਔਰ ਸ਼ਹਿਨਸ਼ਾਹੀ ਸੰਮਤ 1 ਬਿਕਰਮੀ 2022, ਅੱਜ ਇਸ ਸਮੇਂ ਸੱਚੇ ਪਾਤਸ਼ਾਹ ਨੂੰ ਦੇਹ ਛੱਡ ਕੇ ਜੋਤ ਸਰੂਪ ਹੋ ਕੇ ਜੋਤੀ ਜਾਮਾ ਰੂਪ ਧਾਰਨ ਕਰਕੇ ਜੋਤੀ ਜਾਤਾ ਰੂਪ ਵਟਾ ਕੇ ਖੇਲ ਕਰਦਿਆਂ ਨੂੰ 22ਵਾਂ ਸਾਲ ਜਾ ਰਿਹਾ। ਔਰ ਜਿਹੜੀ ਬਿਕਰਮੀ ਹੈ, ਇਹ ਰਾਜੇ ਬਿਕਰਮਾਜੀਤ ਦੇ ਸਮੇਂ ਸ਼ੁਰੂ ਹੋਈ। ਈਸਵੀ ਹਜ਼ਰਤ ਈਸਾ ਜੀ ਦੇ ਜਨਮ ਨੂੰ ਲੈਂਦੇ ਆ ਈਸਵੀ ਸੰਨ, ਇਹ ਜਨਮ ਤੋਂ ਈਸਵੀ ਸੰਨ ਸ਼ੁਰੂ ਹੋਇਆ। ਜੋ ਕ੍ਰਿਸਚਨ ਆ, ਉਹ ਉਸ ਚੀਜ਼ ਨੂੰ ਲੈਂਦੇ ਆ। ਹਜ਼ਰਤ ਈਸਾ ਆਏ ਔਰ ਹਜ਼ਰਤ ਈਸਾ ਤੋਂ ਈਸਵੀ ਸੰਨ ਸ਼ੁਰੂ ਹੋਇਆ।
ਸਨ ਹਿਜਰੀ 1385 ਹਜ਼ਰਤ ਮੁਹੰਮਦ ਸਾਹਿਬ ਤੀਜੇ ਪੈਗੰਬਰ ਔਰ ਹਜ਼ਰਤ ਮੁਹੰਮਦ ਸਾਹਿਬ ਨੇ ਮੱਕੇ ਤੋਂ ਜਦ ਮਦੀਨੇ ਨੂੰ ਹਿਜਰਤ ਕੀਤੀ ਗਏ, ਉਸ ਸਮੇਂ ਹਿਜਰੀ ਸਨ ਸ਼ੁਰੂ ਹੋਇਆ। 1385 ਹਿਜਰੀ ਦਾ ਸਮਾਂ। ਹਜ਼ਰਤ ਮੁਹੰਮਦ ਸਾਹਿਬ ਨੂੰ 1400 ਸਾਲ, 14 ਸਦੀਆਂ ਜਿਹੜੀਆਂ ਸੀ ਖੁਦਾ ਤਾਲਾ ਨੇ ਦਿੱਤੀਆਂ ਸੀ ਕਿ ਤੇਰੀ ਉਮਤ ਹੈ ਮੁਹੰਮਦ, ਤੇਰੀ ਉਮਤ ਜਿਹੜੀ 1400 ਸਾਲ ਤੱਕ ਰਹੇਗੀ, ਉਸ ਤੋਂ ਬਾਅਦ ਮੈਂ ਆਵਾਂਗਾ, ਇਮਾਮ ਮਹਿਦੀ ਆਵਾਂਗਾ। ਔਰ ਹਜ਼ਰਤ ਮੁਹੰਮਦ ਸਾਹਿਬ ਨੇ ਵੀ ਇਮਾਮ ਮਹਿਦੀ ਦੀ ਆਸ਼ਾ ਰੱਖੀ ਕਿ ਮੇਰੇ ਤੋਂ ਬਾਅਦ ਪੈਗੰਬਰ ਕੋਈ ਨਹੀਂ ਆਊਗਾ, ਮੈਂ ਅਖੀਰਲਾ ਪੈਗੰਬਰ ਹਾਂ, ਖੁਦਾ ਨੇ ਮੈਨੂੰ ਪੈਗੰਬਰ ਨਵਾਜਿਆ, ਨਬੀ ਨਵਾਜਿਆ, ਰਸੂਲ ਬਣਾਇਆ ਔਰ ਮੇਰੇ ਤੋਂ ਬਾਅਦ ਪੈਗੰਬਰ ਕੋਈ ਵੀ ਨਹੀਂ ਆਊਗਾ। ਔਰ ਹਰ ਸੰਗਤ ਜੀਓ, ਹਜ਼ਰਤ ਮੁਹੰਮਦ ਸਾਹਿਬ ਨੇ ਆਸ਼ਾ ਰੱਖੀ ਕਿ ਕਲਕੀ ਅਵਤਾਰ ਇਮਾਮ ਮਹਿਦੀ ਆਉਣੇ ਔਰ ਇਮਾਮ ਮਹਿਦੀ ਮਹਾਰਾਜ ਸ਼ੇਰ ਸਿੰਘ ਜੀ ਕਣਕ ਪ੍ਰਵਾਸੀ ਇਮਾਮ ਮਹਿਦੀ ਆਏ। ਇਹ ਇਮਾਮ ਮਹਿਦੀ ਹਨ ਔਰ ਹਜ਼ਰਤ ਮੁਹੰਮਦ ਸਾਹਿਬ ਦੀ ਆਸ਼ਾ ਪੂਰੀ ਹੋਈ। ਪਿੰਡ ਘਵਿੰਡ ਇਹ ਦਰ ਦੁਆਰਾ ਵਸਦਾ ਰਹਿਣਾ ਆ ਜੁਗਾਂ ਪ੍ਰਮਾਣ ਤੱਕ। ਇੱਥੇ ਪਰਮੇਸ਼ਰ ਨੇ ਅਵਤਾਰ ਧਾਰਨ ਕੀਤਾ। ਚੌਵਾਂ ਵਰਨਾਂ ਦਾ ਸਭ ਤੋਂ ਵੱਡਾ, ਸਾਰੀ ਸ੍ਰਿਸ਼ਟੀ ਦਾ ਸਭ ਤੋਂ ਵੱਡਾ ਇੱਥੇ ਦਰਬਾਰ ਬਣਨਾ। ਪਿੰਡ ਘਵਿੰਡ ਭਾਵ ਅਰਥ ਸਮਝਾਇਆ ਕਿ ਪਿੰਡ ਘਵਿੰਡ ਦਾ ਭਾਵ ਸਮਝੋ। ਪਿੰਡ ਘਵਿੰਡ ਨੂੰ ਭਾਵ ਸਮਝਾਇਆ ਕਿ ਕੀ ਮਤਲਬ ਆ, ਪਿੰਡ ਘਵਿੰਡ ਦਾ ਭਾਵ ਕੀ ਆ। ਭਾਵ ਕਣਕਪੁਰੀ, ਕਿ ਕਣਕਪੁਰੀ ਇਹੀ ਆ, ਪਿੰਡ ਘਵਿੰਡ ਹੀ ਕਣਕਪੁਰੀ ਆ। ਜਿਸ ਤਰ੍ਹਾਂ ਕਿ ਲਿਖਤਾਂ ਦੇ ਵਿੱਚ ਆਉਂਦਾ, ਤ੍ਰੇਤੇ ਯੁੱਗ ਦੇ ਵਿੱਚ ਰਾਜਾ ਜਨਕ ਹੋਇਆ, ਪਰਮੇਸ਼ਰ ਦੇ ਭਗਤ ਹੋਏ, ਅਸ਼ਟਾਵਕਰ ਨੇ ਉਪਦੇਸ਼ ਦਿੱਤਾ ਔਰ ਮਨ ਤੇ ਕਾਬੂ ਪਾਇਆ ਔਰ ਲਿਖਤ ਚੱਲਦੀ ਹੈ ਕਿ ਜਨਕ ਤਰਾਇਆ ਨਰਕ ਕੁੰਡ ਭਗਤ ਜਨਕ ਨੇ ਖਾਲੀ ਕਰ ਦਿੱਤੇ ਸੀ। ਉਹਨੂੰ ਆਪਾਂ ਜ਼ਿਆਦਾ ਬਚਨ ਨਹੀਂ ਸਾਂਝੇ ਕਰਨੇ। ਜਦੋਂ ਜਨਕ ਭਗਤ ਹੋਏ ਤੇ ਜਿੱਥੇ ਜਨਕ ਭਗਤ ਰਹਿੰਦਾ ਸੀ ਉਸ ਨੂੰ ਕੀ ਕਿਹਾ ਗਿਆ? ਜਨਕਪੁਰੀ। ਸਮਝਿਓ ਜਰਾ, ਜਿੱਥੇ ਭਗਤ ਜਨਕ ਸੀ ਉਸ ਸ਼ਹਿਰ ਨੂੰ ਕੀ ਕਿਹਾ ਗਿਆ ਕਿ ਇਹ ਜਨਕਪੁਰੀ ਆ, ਰਾਜੇ ਜਨਕ ਦੀ ਪੁਰੀ ਆ। ਇਸ ਤਰ੍ਹਾਂ ਹੀ ਪਰਮੇਸ਼ਰ ਇੱਥੇ ਦੇਹ ਕਰਕੇ ਰਹੇ ਇਸ ਧਰਤੀ ਤੇ ਔਰ ਇਸ ਕਰਕੇ ਕਿਹਾ ਗਿਆ ਕਿ ਕਣਕਪੁਰੀ, ਜਿੱਥੇ ਮੈਂ ਦੇਹ ਕਰਕੇ ਰਿਹਾ, ਜਿੱਥੇ ਮੈਂ ਦੇਹ ਕਰਕੇ ਖੇਲਾਂ ਕੀਤੀਆਂ, ਇਸ ਕਰਕੇ ਕਣਕਪੁਰੀ ਕਿਹਾ ਗਿਆ। ਇਸ ਦੇ ਬਚਨ ਕਿਉਂ ਆਪਾਂ ਸਾਂਝੇ ਕਰ ਰਹੇ ਕਣਕਪੁਰੀ ਤੇ ਜ਼ਿਆਦਾ ਬਚਨ ਸਾਂਝੇ ਕਰ ਰਹੇ ਹਾਂ? ਹਰ ਸੰਗਤ ਜੀਓ, ਵਾਰ-ਵਾਰ ਇੱਕ ਹੀ ਝੂਠ ਬੋਲਿਆ ਜਾਂਦਾ ਹੈ ਕਿ ਕਣਕਪੁਰੀ ਕੋਈ ਪਿੰਡ ਨਹੀਂਗਾ। ਕਣਕਪੁਰੀ ਗੂਗਲ ਤੇ ਵੇਖੋ ਲੱਭਦਾ ਹੈ ਕਣਕਪੁਰੀ। ਗ੍ਰੰਥ ਤੇ ਪ੍ਰਤੀਤ ਨਹੀਂ ਗੀ, ਗੂਗਲ ਤੇ ਜ਼ਿਆਦਾ ਪ੍ਰਤੀਤ ਆ। ਕੀ ਗ੍ਰੰਥ ਦੀ ਸ਼ਹਾਦਤ ਤੇ ਤਸੱਲੀ ਨਹੀਂ ਗੀ? ਲੱਗ ਰਹੀ ਕੋਈ ਸਮਝ ਕਿ ਨਹੀਂ? ਕੀ ਗ੍ਰੰਥ ਦੇ ਵਿੱਚ ਜੋ ਲਿਖਤੀ ਸ਼ਹਾਦਤ ਆ ਗਈ, ਇਹਦੇ ਤੇ ਤਸੱਲੀ ਨਹੀਂ, ਇਹਦੇ ਤੇ ਪ੍ਰਤੀਤ ਨਹੀਂ ਆ ਰਹੀ, ਗੂਗਲ ਤੋਂ ਜ਼ਿਆਦਾ ਪ੍ਰਤੀਤ ਆਊਗੀ ਕਣਕਪੁਰੀ, ਗੂਗਲ ਤੋਂ ਲੱਭਦੇ ਫਿਰਦੇ ਆ। ਲੱਗ ਰਹੀ ਸਮਝ ਕੁਛ? ਸੋ ਵਿਚਾਰੋ, ਇਹ ਆ ਨਾ ਮੰਨਣ ਦੇ ਕਾਰਨ ਕਿ ਨਹੀਂ ਮੰਨਣਾ। ਸੋ ਮਨਮੁਖਾਂ ਵਾਲੀ ਪ੍ਰਵਿਰਤੀ ਆ। ਸੋ ਪਿੰਡ ਘਵਿੰਡ ਕਣਕਪੁਰੀ ਹੈ, ਇਸ ਕਰਕੇ ਬਚਨ ਸਾਂਝੇ ਕਰਨਾ, ਨਾ ਕਿ ਅਕਾਲ ਪੁਰਖ ਨੇ ਆਪਣੇ ਸਰੀਰ ਨੂੰ ਦੇਹ ਨੂੰ ਕਿਹਾ। ਪਾਕਿਸਤਾਨ ਪਿਛਲੇ ਲੇਖੇ ਦੇ ਲਹਿਣੇ ਵਿੱਚ ਲਿਖਤਾ, ਪਿਛਲਾ ਲੇਖਾ ਆਪ ਹੀ ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਜੀ ਨੇ ਬਣਾਇਆ ਔਰ ਆਪ ਹੀ ਲਿਖਤ ਲਿਖਾਈ ਔਰ ਲੇਖਾ ਪੂਰਾ ਕੀਤਾ ਜੋਤ ਸਰੂਪ ਹੋ ਕੇ। ਜਦੋਂ ਪਰਮੇਸ਼ਰ ਨੇ ਅਵਤਾਰ ਧਾਰਨ ਕੀਤਾ, ਉਦੋਂ ਕੇਵਲ ਇੱਕ ਹੀ ਦੇਸ਼ ਸੀ, ਸਾਰਾ ਇਕੱਠਾ ਸੀ ਭਾਰਤ, ਹਿੰਦੁਸਤਾਨ, ਅੰਗਰੇਜ਼ਾਂ ਨੇ ਨਾਮ ਦੇ ਦਿੱਤਾ ਇੰਡੀਆ। ਸੋ ਪਰਮੇਸ਼ਰ ਨੇ ਦੇਹ ਛੱਡੀ ਔਰ ਖੇਲ ਰਚਿਆ ਜੋਤ ਸਰੂਪ ਹੋ ਕੇ, ਫਿਰ ਹੀ ਦੇਸ਼ ਦੀ ਵੰਡ ਹੋਈ। 1947 ਦੇ ਵਿੱਚ ਦੇਸ਼ ਦੀ ਵੰਡ ਹੋਈ ਔਰ ਹਿੰਦੁਸਤਾਨ ਦੇ ਵਿੱਚੋਂ ਹੀ ਪਾਕਿਸਤਾਨ ਇੱਕ ਵੱਖਰਾ ਦੇਸ਼ ਬਣ ਗਿਆ। ਸੋ ਪਰਮੇਸ਼ਰ ਨੇ ਦੇਹ ਕਰਕੇ ਖੇਲ ਖੇਲੀ, ਉਸ ਸਮੇਂ ਦੋ ਦੇਸ਼ ਨਹੀਂ, ਇੱਕ ਹੀ ਸੀ। ਸੋ ਜਦ ਦੇਸ਼ ਦੀ ਵੰਡ ਹੋਈ, ਕਣਕਪੁਰੀ ਪਿੰਡ ਘਵਿੰਡ ਜਿਹੜਾ ਸੀ ਔਰ ਹੈ, ਪਾਕਿਸਤਾਨ ਦੇ ਵਿੱਚ ਆ ਗਿਆ ਔਰ ਕਣਕਪੁਰੀ ਦੇ ਇਹ ਖੇਤ, ਪਿੰਡ ਤੇ ਖੇਤਾਂ ਦੇ ਵਿੱਚ ਦੀ ਜਿਹੜਾ ਉਹ ਹੱਦ ਬਣ ਗਿਆ, ਬਾਰਡਰ ਬਣ ਗਿਆ। ਪਿੰਡ ਘਵਿੰਡ ਕਣਕਪੁਰੀ ਪਾਕਿਸਤਾਨ ਦੇ ਵਿੱਚ ਚਲੇ ਗਿਆ ਔਰ ਖੇਤ ਜਿਹੜੇ ਆ ਉਹ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਰਹਿ ਗਏ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦਾ ਜਿਹੜਾ ਘਰ ਘਰਾਨਾ ਪਿੰਡ ਘਵਿੰਡ ਦੇ ਵਿੱਚ ਵਸਿਆ, ਦੇਸ਼ ਦੀ ਵੰਡ ਦੇ ਸਮੇਂ ਇੱਥੋਂ ਪਰਿਵਾਰ ਉੱਠਿਆ, ਉੱਠ ਕੇ ਪਰਿਵਾਰ ਪਿੰਡ ਘਵਿੰਡ ਕਣਕਪੁਰੀ ਨੂੰ ਛੱਡ ਕੇ ਔਰ ਕਣਕਪੁਰੀ ਦੇ ਇੱਥੇ ਖੇਤਾਂ ਦੇ ਵਿੱਚ ਬੈਠਾ ਪਰਿਵਾਰ ਸੱਚੇ ਪਾਤਸ਼ਾਹ ਜੀ ਦਾ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦਾ ਘਰਾਨਾ। ਕੋਈ ਇਹ ਪ੍ਰਚਾਰ ਕਰੇ ਕਿ ਫਲਾਣਾ ਸਿੱਖ ਜਿਹੜਾ ਸੀ ਘੁਇੰਡੋਂ ਮਹਾਰਾਜ ਸ਼ੇਰ ਸਿੰਘ ਦੇ ਪਰਿਵਾਰ ਨੂੰ ਲੈ ਕੇ ਆਇਆ ਸੀ, ਦੂਜਾ ਲੈ ਕੇ ਆਇਆ ਸੀ, ਕੋਈ ਨਹੀਂ ਸੀ ਲੈ ਕੇ ਆਇਆ। ਬਾਬੇ ਮੋਤਾ ਸਿੰਘ ਹੁਣਾਂ ਤੋਂ ਬਚਨ ਸੁਣੇ ਆ, ਉਹਨਾਂ ਦੱਸਿਆ ਕਿ ਅਸੀਂ ਆਪ ਹੀ ਉੱਥੋਂ ਹੌਲੀ ਹੌਲੀ ਥੋੜਾ ਥੋੜਾ ਸਮਾਨ ਲਿਆਂਦਾ ਔਰ ਇੱਥੇ ਆਏ। ਉਹਦੇ ਬਾਅਦ ਫਿਰ ਕਲਸੀਆਂ ਨਗਰ ਦੇ ਵਿੱਚ ਰਹੇ, ਕਿਉਂਕਿ ਉੱਥੇ ਵਿਹਾਰ ਅੱਗੇ ਹੋਣੇ ਸੀ। ਉੱਥੋਂ ਪਰਿਵਾਰ ਉੱਠਿਆ, ਇੱਥੇ ਆਏ, ਇਹਦੇ ਬਾਅਦ ਫਿਰ ਪਿੰਡ ਕਲਸੀਆਂ ਦੇ ਵਿੱਚ ਵਾਸਾ ਕੀਤਾ ਔਰ ਉੱਥੇ ਫਿਰ ਲਿਖਤਾਂ ਹੋਈਆਂ। ਭਾਈ ਤੇਜਾ ਸਿੰਘ ਦੀ ਸਾਖੀ ਸੁਣੀ ਆ ਔਰ ਇਹ ਇਹੋ ਹੀ ਧਰਤੀ ਹੈ ਜਿੱਥੇ ਬੈਠੇ ਜੀ। ਇਸੇ ਧਰਤੀ ਤੇ ਹੀ ਅੰਬਾਂ ਦੇ ਬੂਟੇ ਸੀ, ਇਸੇ ਧਰਤੀ ਤੇ ਹੀ ਭਾਈਆ ਤੇਜਾ ਸਿੰਘ ਆਉਂਦੇ ਨੇ ਦਰਸ਼ਨ ਕਰਨ ਪਰਮੇਸ਼ਰ ਦੇ, ਔਰ ਇਸੇ ਧਰਤੀ ਤੇ ਹੀ ਜਿਹੜੀ ਸਾਖੀ ਤੁਸੀਂ ਸੁਣੀ ਆ, ਉਹ ਇਸੇ ਧਰਤੀ ਤੇ ਇੱਥੇ ਹੀ ਵਿਹਾਰ ਹੋਇਆ ਜਿੱਥੇ ਤੁਸੀਂ ਬੈਠੇ ਜੀ। ਇੱਥੇ ਹੀ ਭਾਈ ਤੇਜਾ ਸਿੰਘ ਨੂੰ ਸੱਚੇ ਪਾਤਸ਼ਾਹ ਜੀ ਦੇ ਅਕਾਲ ਪੁਰਖ ਦੇ ਪਸੀਨੇ ਦੇ ਵਿੱਚੋਂ, ਮੁੜਕੇ ਦੇ ਵਿੱਚੋਂ ਜਿਹੜੀ ਸੀ ਉਹ ਖੁਸ਼ਬੂ ਆਈ ਸੀ। ਪਰਮੇਸ਼ਰ ਦੇ ਹੀ ਮੁੜਕੇ ਦੇ ਵਿੱਚੋਂ ਹਰ ਸੰਤ ਜੀ ਖੁਸ਼ਬੂ ਆਉਂਦੀ ਹੈ। ਜਿਹੜੇ ਜੀਵ ਆ ਸੰਸਾਰੀ, ਉਹਨਾਂ ਦੇ ਮੁੜਕੇ ਦੇ ਵਿੱਚੋਂ ਕੀ ਆ, ਬਦਬੂ ਹੀ ਆਉਂਦੀ। ਸੋ ਧੰਨ ਸਿੱਖ, ਸਿੱਖ ਜਿਹੜੇ ਨਾਲ ਰਹੇ ਔਰ ਚਾਰ ਯੁੱਗ ਤੱਕ ਜਿਹੜਾ ਆਉਣ ਵਾਲੇ ਸੰਸਾਰ ਨੇ ਇਹਨਾਂ ਸਿੱਖਾਂ ਦੇ ਜਿਹੜੇ ਨਾਮ ਆ, ਇਹਨਾਂ ਦੇ ਨਾਮ ਨੂੰ ਪਰਮੇਸ਼ਰ ਦੇ ਨਾਲ ਗਾਉਂਦੇ ਰਹਿਣਾ।